ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਮੁਰ੍ਹਾ ਨਸਲ ਦੀਆਂ ਜੈਡ ਬਲੈਕ ਬਹੁਤ ਹੀ ਖੂਬਸੂਰਤ ਰਿੰਗ ਸਿੰਗ ਜਿਹਨਾਂ ਨਾਲ ਬੋਲਦਾ ਦੋ ਕੱਟਾਂ ਦੀ ਵੀਡੀਓ ਲੈ ਕੇ ਆਏਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਦਾ ਬਟਨ ਲਾਜ਼ਮੀ ਕਰਿਓ। ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲੇ ਨੰਬਰ ਤੇ ਕੱਟੀ ਦੇਖੋ, ਜੈਡ ਬਲੈਕ ਸ਼ਾਹ ਕਾਲੀ ਆ। ਦੋ ਨੰਬਰ ਤੇ ਕੱਟੀ ਬਹੁਤ ਖੂਬਸੂਰਤ ਹੈ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੱਟਾਂ ਰਿਕਾਰਡ ਦੀਆਂ ਜਾਂ ਨਾਰਮਲ ਦੀਆਂ।
ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ?
ਠੀਕ ਠਾਕ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਹੋਰ ਦੱਸ ਵੀਰੇ, ਠੀਕ ਠਾਕ ਜਮਾ?
ਹਾਂਜੀ ਵੀਰੇ, ਜਿਹੜੀ ਆਪਾਂ ਕੱਲ ਪਾਈ ਸੀ ਬੂਰੀ ਕੱਟੀ ਦੀ ਦੂਜੀ ਕਾਲੀ ਦੀ, ਉਹ ਵਿਕ ਗਈ ਸੀ ਪਸ਼ੂ?
ਵੀਰੇ ਦੋਨੇ ਸੇਲ ਹੋ ਗਈਆਂ।
ਠੀਕ ਹੈ, ਅੱਜ ਆਪਾਂ ਨਾਂ ਤੇ ਪਿੰਡ ਐਡਰੈਸ ਬੋਲ ਦਈਏ।
ਆਪਣਾ ਨਾਮ ਹੈ ਜਗਸੀਰ ਵੀਰੇ, ਪਿੰਡ ਆਪਣਾ ਮਹਿਤਾ ਗਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ,
ਆਪਣਾ ਫੋਨ ਨੰਬਰ ਆ 97791 59511।
9779169511 ਇਹ ਮੋਬਾਈਲ ਨੰਬਰ ਆ।
ਹਾਂਜੀ, ਦੋਨੇ ਖੀਰੀਆਂ ਵੀਰੇ।
ਦੋ ਕੱਟੀਆਂ ਦੋਨੇ ਖੀਰੀਆਂ। ਠੀਕ ਆ, ਜਿਵੇਂ ਪਹਿਲੇ ਨੰਬਰ ਤੇ ਕੱਟੀ ਆਪਾਂ ਇੱਧਰ ਸਮਝ ਲਈਏ, ਇਹ ਅੱਜ ਕਿਸੇ ਰਿਕਾਰਡ ਦੀ ਹੈ ਜਾਂ ਕਿਵੇਂ ਗੱਲਬਾਤ?
ਹਾਂਜੀ। ਨਹੀਂ ਨਹੀਂ ਵੀਰੇ, ਇਹ ਆਪਾਂ ਤਾਂ ਕੱਟੇ ਵਾਲਾ ਤੋਂ ਲੈਤੀ ਆ ਵੀਰੇ।
ਇਹ ਕੱਟੀ।
ਹਾਂ, ਅੱਜ ਕੱਟੇ ਵਾਲੇ ਤੋਂ ਲੈਤੀ ਤਾਂ ਮਹਿੰਗੇ, ਦੇਖ ਤੈਨੂੰ ਪਤਾ ਭਰਾਵਾ, ਪਰ ਆਪਾਂ ਯਾਰ ਘਾਟੇ ਵਾਧਾ ਨਹੀਂ ਦੇਖਦੇ ਹੁੰਦੇ ਚੀਜ਼ 'ਚ।
ਅੱਛਾ ਜੀ।
ਆਪਾਂ ਨੂੰ ਤਾਂ ਤੈਨੂੰ ਪਤਾ ਹੀ ਆ ਲੱਖੇ, ਤੂੰ ਆਪਣੇ ਨਾਲ ਜੁੜਿਆ ਮੈਂਗਾ, ਆਪਾਂ ਨੂੰ ਇਹ ਨਹੀਂ ਲਾਲਚ ਲਈ ਵੀ ਮੈਂ ਰੁਪਈਏ ਬਚਾਉਣੇ, ਐ ਲਾ ਲਾ ਕੇ ਜਾਨ ਬਚ ਗਈ।
ਅੱਛਾ, ਕੱਟਿਆਂ ਤੋਂ ਲੈ ਲਈ ਆਪਾਂ।
ਤੈਨੂੰ ਐਂ ਦੱਸ, ਤੁਸੀਂ ਚੈਨਲ ਤੇ ਹਨਾ ਵੀਡੀਓ ਬਣਾਉਣੇ ਹੋ ਤੇ ਤੁਹਾਡੇ ਹੋਰ ਵੀ ਦੇਖੋ ਕਸਟਮਰ ਹੋਣਗੇ ਨਾ, ਬਹੁਤ ਬੰਦਿਆਂ ਦੀ ਵੀਡੀਓ ਬਣਾਉਣੀ ਆ। ਦੇਖੋ ਬਾਕੀ ਹੋਰ ਚੈਨਲ ਵਾਲੇ ਵੀ ਵੀਡੀਓ ਦੇਖਦੇ ਹੋ ਤੁਸੀਂ ਹਨਾ, ਦੁਨੀਆਦਾਰੀ ਚੱਲੀ ਜਾਂਦੀ ਆ, ਹਰੇਕ ਬੰਦਾ ਦੇਖ ਆਪਦੀ ਆਪਦੀ ਕੁਆਲਿਟੀ ਦੀ ਗੱਲ ਕਰਦਾਗਾ।
ਹਾਂ ਦੇਖੋ, ਚੱਲਦਾ ਦੁਨੀਆ ਦਾ ਕੰਮ। ਹਾਂ।
ਤੁਹਾਨੂੰ ਮੇਰੇ ਵਾਂਗੂ ਕਿਸੇ ਬੰਦੇ ਨੇ ਕਿਹਾ ਕਿ ਵੀ ਮੈਂ ਕੱਟੇ ਵਾਲੇ ਤੋਂ ਲੈ ਲਈ?
ਜਾਂ ਪਿਛਲੀ ਵੀਡੀਓ ਪਾਈ ਸੀ ਆਵਾ, ਉਹ ਜਾਂ ਉਹ ਤਿੰਨ ਕੱਟਿਆਂ ਰਿਕਾਰਡ ਦੀਆਂ ਸੀਗੀਆਂ, ਚਾਰ ਹੀ ਹੋਰ, ਉਹ ਬੋਲਤਾ ਵੀ ਰਿਕਾਰਡ ਦੀਆਂ ਕੱਟੀਆਂ।
ਹਾਂ, ਆਪਾਂ ਨੂੰ ਐ ਹੁੰਦਾ ਨਾ ਜਿਹੜੀ ਚੀਜ਼, ਹਾਂ ਨਹੀਂ ਆਪਾਂ ਨਹੀਂ ਬੋਲਦੇ।
ਇਹ ਚ ਹੈ ਅੱਜ ਹੈ ਨਹੀਂ ਤਾਂ ਅੱਜ ਨਹੀਂ ਹੈਗੀਆਂ, ਪਰ ਕੱਟੇ ਦੀ ਕੁਆਲਿਟੀ ਬਹੁਤ ਆ ਨਾ,
ਜੇ ਕਿਸੇ ਨੇ ਵੀ ਯਾਰ ਕੱਟੇ ਦੀ ਕੁਆਲਿਟੀ ਤਾਂ ਬਹੁਤ ਚੰਗੀ ਹੈ ਵੀਰੇ ਲੱਖੇ।
ਸਿੰਗ ਸੁੰਗ
ਇਹਦਾ ਮਾਲਕਾਂ ਨੇ ਦੇਖ ਵੈਸੇ ਵੇਚਤੀ ਹੋਊਗੀ, ਕਿਸੇ ਦੀ ਸੌ ਮਜਬੂਰੀ ਹੁੰਦੀ ਆ ਨਾ।
ਪਤਾ ਨਹੀਂ ਕੀ ਮਜਬੂਰੀ ਹੋਣੀ ਆ। ਕਰੋ ਇੱਥੇ ਇੱਥੇ ਬਸ ਇੱਥੇ, ਇਹ ਇੱਥੋਂ ਦੇਖੋ ਜੀ, ਥਣ ਦੇਖੋ, ਕਰੀ ਦੁਬਾਰਾ ਦੁਬਾਰਾ ਲਗਾ ਦਈਏ ਥਣ, ਇੱਥੇ ਰੋਕ ਕੇ ਇਹ ਇੱਥੋਂ ਦੇਖੋ, ਚੈੱਕ ਕਰੋ ਝੋਲੀ।
ਝੋਲੀ ਦੇਖ ਕਰ ਵੀਰੇ,
ਜਿਵੇਂ ਗੱਭਣ ਝੋਲੀ ਹੁੰਦੀ, ਚਾਰ ਥਣ ਤੇ ਬਾਕੀ ਇੱਥੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ।
ਹੈਗੀ ਨਾ
ਤੇ ਉਮਰ ਲਗਭਗ ਕਿੰਨੀ ਕੁ ਦੀ ਜੀ?
1.5 ਸਾਲ ਜੀ।
1.5 ਸਾਲ ਦੀ ਉਮਰ ਲਗਭਗ ਜੀ।
ਹਾਂਜੀ, ਆਪਾਂ ਨੂੰ ਮੈਂ ਬਾਅਦ ਚ ਨਾ ਆਪਾਂ ਨੂੰ ਮਾਲਕਾਂ ਨਾਲ ਗੱਲ ਹੋ ਗਈ ਸੀਗੀ, ਆਪਣੇ ਲੋਕਲ ਹੀ ਲੈਤੇ ਸੀ ਤਾਜੋ ਤੋਂ।
ਠੀਕ ਆ। ਹਾਂ, ਅੱਛਾ,
ਮੈਂ ਉਹ ਬੰਦੇ ਤੋਂ ਪੁੱਛਿਆ ਸੀ ਫਿਰ ਵੀ ਜਿਹੜੇ ਬੰਦੇ ਨੇ ਦਵਾਈ ਸੀ, ਉਹ ਮੰਨ ਗਏ।
ਹਾਂ।
ਫਿਰ ਮੈਨੂੰ ਸਾਰਾ ਬਾਇਓਡਾਟਾ ਲੈਤਾ ਇਹਦਾ।
ਵੀ ਕਿਵੇਂ ਆ?
ਹਾਂ ਚੱਲ ਅਗਲੇ ਦੀ ਸੌ ਮਜਬੂਰੀ ਹੈ, ਉਹ ਅਗਲੇ ਦਾ ਆਪਾਂ ਪਰਸਨਲ ਹੁੰਦਾ।
ਚਲੋ ਦੇਖ ਸਕਦੇ ਬਹੁਤ ਹੀ ਸ਼ੌਕੀਨ ਕੱਟੀ ਆ। ਕਿਸੇ ਭਰਾ ਨੇ ਮਜਬੂਰੀ ਕਰਕੇ ਜਾਂ ਕੋਈ ਬਦਕਿਸਮਤੀ ਲਾ ਲਓ ਕੱਟੀ ਜਾਂ ਅਗਲੇ ਦੀ ਜਿਹਨਾਂ ਨੇ ਵੱਢਣ ਨੂੰ ਵੇਚੀ ਆ, ਪਰ ਇਹ ਵੀਰ ਨੇ ਉਹ ਵੱਢਣ ਵਾਲੇ ਤੋਂ ਟੈਂਪੂ ਚੋਂ ਕੱਟੀ ਲਹਾ ਲਈ ਤੇ ਹੁਣ ਜਿਹੜੇ ਭਰਾ ਨੂੰ ਚੰਗੀ ਲੱਗੂ ਖਰੀਦ ਸਕਦਾ। ਤੇ ਮੁੱਲ ਵੀਰੇ ਫਿਰ ਇਹਦਾ
ਮੁੱਲ ਵੀਰੇ ਦਾ ਫੋਨ ਤੇ ਕਰਾਂਗੇ ਵੀਰੇ ਯਾਰ, ਮੁੱਲ ਕਰ ਲੈਣਾ ਨਾ ਫਿਰ ਵਿੱਚ ਬੰਦੇ ਨੇ ਯਾਰ ਤੈਨੂੰ ਪਤਾ ਸਾਰੇ ਭੰਤੇ ਨੇ, ਬਾਕੀ ਫਿਰ ਆਪਾਂ ਅਗਲੇ ਨੂੰ ਦੱਸ ਵੀ ਦਈਏ, ਫਿਰ ਵੀ ਨਹੀਂ ਦੱਸਿਆ ਤੂੰ ਵੀ ਨਹੀਂ ਯਕੀਨ ਕਰਦੇ, ਵਿਕੀ ਵੀ ਚੀਜ਼ ਦਾ ਵੀ ਨਹੀਂ ਯਕੀਨ ਕਰਦੇ।
ਸਾਰੇ ਪੰਤਾ। ਹੂੰ ਹੂੰ ਦੋ ਨੰਬਰ ਤੇ ਕੱਟੀ ਆ ਨਾ, ਤੇ ਮੂੰਹ ਮਾ ਬੜਾ ਸੋਹਣਾ ਯਾਰ, ਮੱਥਾ ਹੀ ਬੜਾ ਉੱਚਾ ਪਿਆ ਕੱਟੀ ਦਾ ਨਾ।
ਹਾਂ ਸ਼ੌਕੀਨ ਦੇਖ ਬਾਈ, ਬੜਾ ਸੋਹਣਾ ਵੀਰੇ। ਅਰੇ ਸਿੰਗ ਦਿਖਾ ਵੀਰੇ ਇਹਦਾ ਤਾਂ।
ਸਿੰਗ ਦੇਖੋ ਪੂਰਾ ਮੱਥਾ, ਮੈਂ ਕਹਿੰਦਾ ਯਾਰ ਘੱਟੋ ਘੱਟ ਇੱਥੋਂ ਕਿੰਨਾ ਉੱਚਾ ਪਿਆ ਉਹਦੀ ਹਨਾ, 4-5 ਇੰਚ ਉੱਚਾ ਪਿਆ ਇੱਥੋਂ।
ਹਾਂ
ਫੇਸ ਕੁਆਲਿਟੀ ਜੇ ਗੱਲ, ਇਹ ਕਿੰਨੀ ਕੁ ਉਮਰ ਦੀ ਆ?
ਇਹਦੇ ਵੀ ਬਈ ਯਾਰ 1.5 ਸਾਲ ਦੀ ਆ।
ਠੀਕ ਆ।
ਖੀਰੀਆਂ ਦੋਨੇ, ਇਹ ਗੱਲ ਦੀ ਆਪਣੀ ਗਾਰੰਟੀ ਆ। ਇੱਕ ਨਾ ਬਾਈ ਬਣੇ ਜਿਵੇਂ ਕਈ ਵਾਰ ਨਾ ਅਗਲਾ ਕਹਿੰਦਾ ਬਈ ਐ ਹੋਊ ਬਾਹੂ ਵੀ, ਜਿਵੇਂ ਹੁਣ ਜਿਹੜਾ ਬੰਦਾ ਵੀ ਆਉਂਦਾ ਭਲਾ ਦੀ ਆਪਣੇ ਘਰੇ ਆ ਕੇ ਲੈ ਲੈ। ਜੇ ਆਪਾਂ ਖੀਰੀ ਖੂਰੀ ਦਾ ਅਗਲੇ ਨੂੰ ਵੱਧ, ਮੈਨੂੰ ਤਾਂ ਹੁਣ ਸਮਝ ਹੋਣ ਲੱਗੀ ਨਹੀਂ ਗੱਲਾਂ ਦੀ ਵੀ ਉਹ ਆਪਦੀ ਚੈੱਕ ਕਰ ਲਿਆ ਕਰੋ ਯਾਰ।
ਠੀਕ ਆ।
ਵੀ ਅਗਲਾ ਫਿਰ ਕਹਿੰਦਾ ਨਾ।
ਤਕਰੀਬਨ 1.25 ਸਾਲ ਦੀ ਉਮਰ ਦੇਖਣ ਚ ਲੱਗ ਜੀ, ਜਿਹੜਾ ਕੱਟੀ ਦੀ ਲੂਈ ਲਾਲ ਪਈ ਹੈਗੀ ਤੇ ਹੈ ਜੈਡ ਬਲੈਕ ਸ਼ਾਹ
ਜੈਡ ਬਲੈਕ ਜੀ ਜਮਾ ਪੂਛ ਤੇ।
ਮਤਲਬ ਹਾਣ ਪੁਰਾਣੀ ਕੱਟਾਂ ਦੋਨਾਂ ਦੇਖਣ ਕੱਦ ਕੱਟ।
ਹਾਂਜੀ ਹਾਂਜੀ ਹਾਂਜੀ।
ਆ ਰੁਕ, ਮੈਂ ਥਣ ਦਿਖਾ ਦੀ ਆਪਾਂ ਕੱਟੀ ਇੱਥੋਂ। ਦੱਸੋ, ਇੱਥੋਂ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ ਆਪਾਂ। ਥੋੜੀ ਇੱਕ ਧੁੱਪ ਪੈਂਦੀ ਹੈਗੀ, ਇੱਕ ਥਾਂ ਤੰਗ ਹੈ। ਇੱਥੋਂ ਦੇਖੋ ਜੀ ਥਣ, ਚਾਰ ਥਣ ਨੇਗੇ, ਪੰਜਵੀਂ ਛੇਵੀਂ ਫੋਰਸ਼ਨ ਬਿਲਕੁਲ ਨਹੀਂ ਗੀ, ਸੋਹਣੇ ਥਣ ਲੱਗੇ ਵੇ। ਇੱਥੋਂ ਬਾਂਤਰ ਚੈੱਕ ਕਰ ਲਓ ਜੀ, ਸ਼ਾਹ ਕਾਲੀ ਕੱਟੀ ਹੈਗੀ।
ਹਾਂਜੀ।
ਤੇ ਇੱਥੋਂ ਹੋਇਆ ਪਿੱਛੇ ਮਾੜਾ ਵੀਰੇ, ਲਾਪਾ ਤੁਹਾਨੂੰ ਕੱਟਾਂ ਦੀ ਇੱਥੋਂ ਖੜਾ ਕੇ ਦਿਖਾ ਦਿੰਦੇ ਆ, ਬਰਾਬਰ ਬਰਾਬਰ ਖੜਾ ਚੈੱਕ ਕਰ ਲਓ। ਤੇ ਇਹ 1.5 ਸਾਲ ਦੀ ਪੂਰੀ ਮਤਲਬ ਪੂਰੀ ਹੋਊਗੀ। ਇਹ ਮਤਲਬ ਮਹੀਨਾ ਵੀ ਦਿਨ ਘੱਟ ਨਾ ਹੋਵੇ ਨਾ।
ਹਾਂਜੀ।
ਜਿਹੜਾ ਲੋਈ ਖੜੀ ਹੁੰਦੀ ਹੈਗੀ।
ਹਾਂ ਹਾਂ ਇਹ
ਹਾਂ, ਤੇ ਇੱਥੋਂ ਫੇਸ ਕੁਆਲਿਟੀ ਦੋਵੇਂ ਤੁਸੀਂ ਚੈੱਕ ਕਰ ਲਓ। ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
97791-59511 ਬਾਈ।
ਹਾਂਜੀ ਵੀਰੇ।
ਤੇ ਮੇਰਾ ਮੁੱਲ ਹੋਊਗਾ ਉਹ ਫੋਨ ਤੇ ਹੋਊਗਾ।
ਫੋਨ ਤੇ।
ਠੀਕ ਆ। ਸੋ ਜਿਹੜੇ ਵੀ ਨੂੰ ਇਹ ਕੱਟਾਂ ਪਸੰਦ ਆਉਂਦੀਆਂ, ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।